ਹਾਂਜੀ, ਕੀ ਹਾਲ ਆ ਜੀ? ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਾਰੇ ਭੈਣ ਭਰਾਵਾਂ ਨੂੰ ਜਿਹੜੇ ਵੀਡੀਓ ਵੇਖ ਰਹੇ ਆ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਤੇ ਮੈਂ ਤੁਹਾਨੂੰ ਇੱਕ ਵੀਡੀਓ ਵਿਖਾਉਣਾ। ਅਸੀਂ ਨਾ ਸਾਰੇ ਕੀ ਆ ਨਾ, ਉਹ ਬੀਬਾ ਹੈਗੀ ਆ ਨਾ Prabhleen Kaur ਬੀਬੀ, ਕੀਰਤਨੀ ਜਥਾ ਉਹਨਾਂ ਦਾ, ਹਨਾ। ਅਸੀਂ ਸਾਰੇ ਨਾ ਉਹਨਾਂ ਦੇ ਮਗਰ ਪਏ ਹੋਏ ਆ। ਅਸੀਂ ਉਹਨਾਂ ਦੇ ਮਗਰ, ਅਸੀਂ ਪਤਾ ਕਿਹੋ ਜਿਹੇ ਲੋਕ ਆ, ਅਸੀਂ ਨਾ ਆਪਦਿਆਂ ਦੇ ਜੁੰਡੇ ਪੱਟਣੇ ਹੁੰਦੇ ਆ, ਸਿੱਧੀ ਜਿਹੀ ਗੱਲ ਆ। ਸਾਡੇ ਆਪਦੇ ਬੰਦੇ ਤੋਂ ਨਾ ਕਿਸੇ ਤੋਂ ਗਲਤੀ ਹੋ ਗਈ ਸੀ, ਪੱਟ ਦੋ ਜੁੰਡੇ ਇਹਦੇ ਫੜ ਕੇ। ਕੀ ਹੋ ਰਿਹਾ, ਕੀ ਨਹੀਂ ਹੋ ਰਿਹਾ, ਸਾਨੂੰ ਉਸ ਚੀਜ਼ ਨਾਲ ਕੋਈ ਮਤਲਬ ਨਹੀਂ। ਬਾਹਰਲਾ ਸਾਡੇ ਭਾਵੇਂ ਚਾਰ ਚਪੇੜਾਂ ਮਾਰ ਜਾਵੇ, ਸਿੱਧੀਆਂ ਜਿਹੀਆਂ ਗੱਲਾਂ ਆ, ਅਸੀਂ ਬੋਲਦੇ ਨਹੀਂਗੇ। ਇੱਕ ਮੈਂ ਤੁਹਾਨੂੰ ਵੀਡੀਓ ਵਿਖਾਉਣਾ ਔਰ ਉਹ ਬੋਲਣ ਵਾਲੀ ਗੱਲ ਆ, ਕੋਈ ਇੱਕੋ ਹੀ ਵੀਡੀਓ ਵੇਖੀ ਆ ਮੈਂ। ਇਹ ਵੀਡੀਓ ਮੈਂ ਨਾ YouTube ਤੇ ਵੀ ਵੇਖੀ ਆ, ਇਹ YouTube ਤੇ ਮੈਂ ਲੱਭੀ ਸੀ ਵੀਡੀਓ ਇਹ, ਔਰ Facebook ਤੇ ਮੈਂ ਲੱਭੀ ਆ, ਹੋਰ ਮਤਲਬ ਹੈ ਨਾ ਵੀ ਜਿੰਨੇ ਵੀ ਸੋਸ਼ਲ ਮੀਡੀਆ ਤੇ ਮੈਂ ਟਰਾਈ ਕੀਤੀ, ਇਹ ਵੀਡੀਓ ਕਿਤੋਂ ਨਹੀਂ ਲੱਭੀ ਗੀ, ਠੀਕ ਆ। ਤੇ ਜਿਹੜੇ ਸਰਕਾਰੀ ਚੈਨਲ ਆ ਜਾਂ ਹੋਰ, ਇਹਨਾਂ ਨੇ ਤਾਂ ਵਿਖਾਉਣੀ ਕੀ ਆ ਤੇ ਕਿਸੇ ਨੇ ਵਿਖਾਉਣੀ ਕੀ ਆ, ਭਾਜੀ ਹੁਣੀ ਵੀ ਗੱਲ ਕਹਿ ਰਹੇ ਆ ਇਹ, ਠੀਕ ਆ। ਤੇ ਗੱਲ ਹੈਗੀ ਇਦਾਂ ਵੀ ਅਸੀਂ ਨਾ ਇੱਕ ਮਗਰ ਹੀ ਪੈ ਜਾਂਦੇ ਹੱਥ ਧੋ ਕੇ ਵੀ ਹੁਣ ਇਹਨੂੰ ਮਾਰ ਦਿਓ, ਇਹਨੂੰ ਮਰਨਾ ਚਾਹੀਦਾ, ਕਿਵੇਂ ਨਾ ਕਿਵੇਂ ਇਹ ਮਰ ਜੇ, ਬਸ ਸਾਨੂੰ ਇਹ ਦਿਖਣਾ ਨਹੀਂ ਚਾਹੀਦਾ ਹੈਗਾ। ਅਸੀਂ ਸਿਰਫ ਔਰ ਸਿਰਫ, ਮੈਂ ਪਹਿਲਾਂ ਵੀ ਕਹਿ ਚੁੱਕਾ, ਅਸੀਂ ਸਿਰਫ ਆਪਦਿਆਂ ਨੂੰ ਕੁੱਟਣ ਜਾਣਦੇ ਹਾਂ ਬਈ, ਸਿੱਧੀਆਂ ਸਿੱਧੀਆਂ ਗੱਲਾਂ ਆ। ਮੇਰੇ ਵਰਗਾ ਕੁਛ ਕਹਿ ਦੇ ਸਹੀ ਇੱਕ ਵਾਰੀ, ਬਸ ਵੀ ਚੱਕ ਲਓ ਇਹਨੂੰ, ਤੋੜ ਦਿਓ ਲੱਤਾਂ ਇਹਦੀਆਂ, ਵੱਢ ਦਿਓ ਜੀ, ਮਾਰ ਦਿਓ ਜੀ, ਚੱਕ ਜੋ ਲਾ ਦਿਓ ਸੋਧਾ ਜੀ। ਹੁਣ ਜਿਹੜੇ ਪਏ ਹੋਏ ਆ ਨਾ, ਇਹ ਵੀਡੀਓ ਮੈਂ ਸ਼ੇਅਰ ਕਰਨ ਨੂੰ ਕਿਉਂ ਕਹਿੰਦਾ, ਇਹ ਵੀਡੀਓ ਉੱਥੋਂ ਤੱਕ ਪਹੁੰਚ ਜੇ, ਉਹਨਾਂ ਤੱਕ ਪਹੁੰਚ ਜੇ ਆਪਣੀ ਵੀਡੀਓ, ਵੀ ਜਿਹੜੇ ਲੱਗੇ ਹੋ ਆ ਵੀਡੀਓ ਬਣਾ ਬਣਾ ਕੇ। ਆਪਾਂ ਕੱਲ੍ਹ ਇੱਕ ਵੀਡੀਓ ਵੀ ਪਾਈ ਸੀ ਵੀ ਇਹ ਵੀਡੀਓ ਬਣਦੀਆਂ ਕਿੱਦਾਂ, ਉਹ ਨਹੀਂ ਵੇਖੀ ਤਾਂ ਆਈ ਬਟਨ ਦੇ ਵਿੱਚ ਹੋਊਗੀ ਤੇ ਜਾਂ ਮਿਲ ਜੂਗੀ ਤੁਹਾਨੂੰ ਆਪਣੇ ਚੈਨਲ ਤੋਂ, ਠੀਕ ਆ, ਵੀ ਇਹ ਵੀਡੀਓ ਬਣਦੀਆਂ ਕਿਵੇਂ ਆ, ਹਨਾ। ਆਪਦਿਆਂ ਦੀਆਂ ਵੀਡੀਓ ਬਣਾ ਬਣਾ ਕੇ ਪਾਈ ਜਾਓ ਬਸ, ਹੋਰ ਆਪਾਂ ਨੂੰ ਕੋਈ ਕੰਮ ਨਹੀਂ ਰਹਿ ਗਿਆ, ਸ਼ਰਮ ਦਾ ਹੀ ਘਾਟਾ ਸਾਨੂੰ। ਇਹ ਵੀਡੀਓ ਉਹਨਾਂ ਬੰਦਿਆਂ ਤੱਕ ਪਹੁੰਚ ਜਾਵੇ ਜਿਹੜੇ ਬੰਦੇ ਨਾ ਹੁੱਬ ਹੁੱਬ ਕੇ ਕੁਐਸਚਨ ਕਰਦੇ ਆ ਉਹਨੂੰ ਕੁੜੀ ਨੂੰ, ਹਨਾ। ਤੇ ਉਧਰੋਂ ਉਹ ਭਰਾ ਮੇਰਾ, ਉਹ ਮੈਂ ਨਾਮ ਭੁੱਲ ਗਿਆ ਉਹਦਾ ਵੀਰ ਦਾ, ਤੇ ਉਹ ਆਪਦਾ ਦੱਸੀ ਜਾਂਦਾ ਮੈਂ ਕਰ ਦੂੰ, ਮੈਂ ਇਹ ਚੱਕ ਦੂੰ, ਮੈਂ ਰੱਖ ਦੂੰ, ਮੈਂ ਇਹ ਹੋ ਗਿਆ ਜਿਹੜਾ। ਹੁਣ ਮਿੱਟੀ ਪਾਓ ਨਾ ਉਸ ਗੱਲ ਤੇ, ਨਹੀਂ ਚੱਕੀ ਫਿਰਨਾ, ਚੱਕੀ ਫਿਰਨਾ। ਚਲੋ ਮੈਂ ਵੀਡੀਓ ਚਾਲੂ ਕਰਦਾ, ਵੀਡੀਓ ਬਹੁਤ ਲੰਬੀਆਂ ਹੋ ਜਾਂਦੀਆਂ ਆ ਫਿਰ। ਚੱਲ ਵੀਰ ਜੀ ਓਏ, ਵੀਰ ਓਏ, ਚੱਲ ਮੇਰਾ ਵੀਰ ਓਏ, ਚੱਲ ਸੋਹਣਿਆ ਓਏ, ਚੱਲ।
ਕਾ khalsa, ਵਾਹਿਗੁਰੂ ਜੀ ਕੀ ਫਤਿਹ।
ਫਤਿਹ ਜੀ, ਫਤਿਹ।
ਸੰਗਤ ਜੀ, ਅੱਜ ਗੱਲ ਕਰਨ ਚੱਲੇ ਹਾਂ ਅਸੀਂ ਇੱਕ ਐਸੇ ਕੇਸ ਦੀ ਜਿਹੜਾ ਕੇਸ ਹਾਲੇ ਤੱਕ ਸੋਸ਼ਲ ਮੀਡੀਆ ਤੇ ਜਾਂ ਕਿਸੇ ਨਿਊਜ਼ ਚੈਨਲ ਤੇ ਨਹੀਂ ਦਿਖਾਇਆ ਗਿਆ। ਕਿਉਂ ਨਹੀਂ ਦਿਖਾਇਆ ਗਿਆ, ਇਹਦੇ ਬਾਰੇ ਅਸੀਂ ਤੁਹਾਨੂੰ ਵੀਡੀਓ ਦਿਖਾਉਣ ਤੋਂ ਬਾਅਦ ਖੁਲਾਸਾ ਕਰਾਂਗੇ। ਮਗਰ ਹਕੀਕਤ ਇਹ ਵੇ ਕਿ ਅਗਰ ਇਸ ਤਰ੍ਹਾਂ ਦੀ ਘਟਨਾ ਕਿਤੇ ਕੋਈ ਭਾਰਤ ਵਿੱਚ ਅਗਰ ਹੋ ਜੇ ਕਿਸੇ ਗੁਰੂ ਘਰ ਦੇ ਵਿੱਚ, ਤੇ ਅਸੀਂ ਲੋਕ ਸੋਸ਼ਲ ਮੀਡੀਆ ਨੂੰ ਭਰ ਦਿੰਦੇ ਆ ਉਹਨਾਂ ਨੂੰ ਭੰਡਣ ਵਿੱਚ। ਭੰਡਣਾ ਵੀ ਚਾਹੀਦਾ। ਜਿਹੜਾ ਬੰਦਾ, ਜਿਹੜਾ ਸ਼ਖਸ ਕਿਸੇ ਵੀ ਧਰਮ ਤੋਂ ਬਿਲੋਂਗ ਕਰਦਾ ਹੋਵੇ, ਅਗਰ ਉਹ ਕਿਸੇ ਦੂਸਰੇ ਦੇ ਧਰਮ ਦੇ ਵਿੱਚ ਜਾ ਕੇ, ਉਹਦੇ ਸਥਾਨ, ਧਾਰਮਿਕ ਸਥਾਨ ਦੇ ਵਿੱਚ ਜਾ ਕੇ ਕਿੰਤੂ ਪਰੰਤੂ ਕਰੇ ਜਾਂ ਇਹੋ ਜਿਹੀ ਕੋਈ ਘਟਨਾ ਵਾਪਰ ਜੇ ਤੇ ਉਹਦਾ ਵਿਰੋਧ ਕਰਨਾ ਜ਼ਰੂਰੀ ਬਣਦਾ ਹੈ।
ਦਖਲ ਅੰਦਾਜ਼ੀ।
ਮਗਰ ਜਦੋਂ ਪੱਖਪਾਤ ਕਰਨਾ ਲੋਕ ਸ਼ੁਰੂ ਹੋ ਜਾਂਦੇ ਨੇ, ਉੱਥੇ ਫਿਰ ਮਹਿਸੂਸ ਹੁੰਦਾ ਹੈ ਕਿ ਵੀ ਇੱਕੋ ਧਰਮ ਦੇ ਬਾਰੇ ਗੱਲ ਕੀਤੀ ਜਾਂਦੀ ਹੈ, ਦੂਸਰੇ ਧਰਮ ਦੇ ਬਾਰੇ ਕੋਈ ਬੋਲਣ ਨੂੰ ਰਾਜ਼ੀ ਨਹੀਂ। ਹਕੀਕਤ ਇਹੀ ਹੈ। ਮੈਂ ਤੁਹਾਨੂੰ ਇੱਕ ਛੋਟੀ ਜਿਹੀ ਕਲਿੱਪਿੰਗ ਚਲਾ ਕੇ ਦਿਖਾਉਣਾ ਕਿ ਅਸਲ ਵਿੱਚ ਇਹ ਕਲਿੱਪਿੰਗ ਕਿੱਥੇ ਦੀ ਹੈ, ਕੀ ਘਟਨਾ ਹੈ, ਉਹਦੀ ਜਾਣਕਾਰੀ ਤੁਹਾਨੂੰ ਕਲਿੱਪਿੰਗ ਦਿਖਾਉਣ ਤੋਂ ਬਾਅਦ ਸ਼ੁਰੂ ਕਰਦੇ ਹਾਂ। ਆਓ ਸੁਣੋ ਇਹ ਕਲਿੱਪਿੰਗ।
ما هو شفاء ورحمة للمؤمنين ولا يزيد الظالمين إلا خسارا۔
ਸੋ ਸੰਗਤ ਜੀ, ਤੁਸੀਂ ਵੀਡੀਓ ਦੇਖ ਲਈ ਹੈ। ਵੀਡੀਓ ਦੇ ਬਾਰੇ ਤੁਹਾਨੂੰ ਜਾਣਕਾਰੀ ਦੇਣ ਚੱਲਾਂ। ਇਹ ਇੱਕ ਇਹੋ ਜਿਹੀ ਘਟਨਾ ਹੈ ਜਿਹੜਾ ਕਿ ਹਰ ਸਿੱਖ, ਹਰ ਗੁਰੂ ਦਾ ਪਿਆਰਾ, ਹਰ guru granth sahib ਜੀ ਨੂੰ ਸਮਰਪਿਤ ਉਹ ਸਿੱਖ, ਉਹਨੂੰ ਜ਼ਰੂਰ ਇਸ ਗੱਲ ਦਾ ਰੋਸ ਮਹਿਸੂਸ ਹੋਏਗਾ, ਉਹਨੂੰ ਇਸ ਗੱਲ ਦਾ ਗੁੱਸਾ ਚੜ੍ਹੇਗਾ ਕਿ ਭਾਈ ਇਹ ਕੰਮ ਗਲਤ ਕੀਤਾ ਗਿਆ। ਹਕੀਕਤ ਇਹ ਵੇ ਕਿ ਇਹ ਜਿਹੜੀ ਵੀਡੀਓ ਤੁਸੀਂ ਵੇਖ ਰਹੇ ਹੋ, ਇਹ ਵੀਡੀਓ ਹੈ ਬਲੂਚਿਸਤਾਨ ਕੋਇਟਾ ਦੀ। ਉਸ ਬਲੂਚਿਸਤਾਨ ਦੇ ਕੋਇਟਾ ਵਿੱਚ ਇੱਕ ਗੁਰੂ ਘਰ ਹੈਗਾ, ਜਿੱਥੇ ਗੁਰੂ ਘਰ ਨੂੰ ਮੰਨਣ ਵਾਲੀ, guru granth sahib ਜੀ ਨੂੰ ਸਮਰਪਿਤ ਸੰਗਤ ਗੁਰੂ ਘਰ ਦੇ ਵਿੱਚ ਬੈਠੀ ਹੋਈ ਕੀਰਤਨ ਸਰਵਣ ਕਰ ਰਹੀ ਸੀ। ਇੱਕ ਤਰਫ ਤਾਂ ਤੁਸੀਂ ਦੇਖ ਰਹੇ ਹੋ ਕਿ ਮਹਾਰਾਜ ਦਾ ਸਰੂਪ ਪਿਆ ਜਿਹਦੇ ਵਿੱਚ ਪ੍ਰਕਾਸ਼ ਕੀਤਾ ਹੋਇਆ, ਤੇ ਇੱਕ ਤਰਫ ਰਾਗੀ ਜਥੇ ਕੀਰਤਨ ਕਰਦੇ ਪਏ ਨੇ। ਮਗਰ ਉੱਥੇ ਘਟਨਾ ਜਿਹੜੀ ਵਾਪਰੀ ਏ, ਉਹ ਨਾ ਤੇ ਕਿਸੇ ਸੋਸ਼ਲ ਮੀਡੀਆ ਦੇ ਵਿੱਚ ਦਿਖਾਈ।
ਅੱਛਾ ਜੀ, ਮੈਂ ਇੱਕ ਤੁਹਾਨੂੰ ਗੱਲ ਦੱਸਾਂ, ਤੁਸੀਂ ਮੱਕੇ ਜਾ ਸਕਦੇ ਆ? ਜਾਣ ਨਹੀਂ ਦਿੰਦੇ, ਉੱਥੇ ਵੜਨ ਨਹੀਂ ਦਿੰਦੇ ਗੇ, ਕਿਉਂਕਿ ਮਰਿਆਦਾ ਉਹਨਾਂ ਦੀ। ਸਾਡੀ ਕੋਈ ਮਰਿਆਦਾ ਹੀ ਨਹੀਂ। ਹੁਣ ਮਰਿਆਦਾ ਨਹੀਂ ਦਿਖਦੀ ਗੀ? ਹੁਣ ਕਿੱਥੇ ਆ ਸਾਰੇ? ਤੇ ਜੇ ਕੋਈ ਸਿਗਰਟ ਪੀ ਲਵੇ ਰੇਹੜੀ ਤੇ ਖੜ੍ਹ ਕੇ, ਤਮਾਕੂ ਲਾ ਲਵੇ, ਉਹਦੇ ਮਗਰ ਪੈ ਜਾਂਦੇ ਆ, ਵੀਡੀਓ ਵੀ ਪਾਉਂਦੇ ਆ ਬਣਾ ਕੇ, ਠੀਕ ਆ। ਮੇਰੇ ਵਰਗਾ ਕਿਤੇ ਮਤਲਬ ਇੱਦਾਂ ਦੀ ਗਲਤੀ ਕਰ ਲਵੇ ਨਾ, ਢਾਹ ਲਓ ਇਹਨੂੰ ਬੱਕਰੇ ਵਾਂਗੂ। ਪੱਗ ਬੰਨ੍ਹੀ, ਕਿਉਂ ਬੰਨ੍ਹੀ? ਪੱਗ ਬੰਨ੍ਹੀ, ਕਿਉਂ ਬੰਨ੍ਹੀ? ਪੱਗ ਲਾਹ ਦੇ, ਲਾਹ ਦੇ ਪੱਗ। ਤੂੰ ਤਮਾਕੂ ਲਾਇਆ, ਤੂੰ ਸਿਗਰਟ ਪੀਤੀ, ਤੂੰ ਸ਼ਰਾਬ ਪੀਤੀ, ਤੂੰ ਮੱਛੀ ਖਾਧੀ। ਹੁਣ ਬੋਲੋ, ਹੁਣ beadbi ਨਹੀਂ ਹੁੰਦੀ? ਨਹੀਂ, ਹੁਣ ਨਹੀਂ ਹੁੰਦੀ ਗੀ। ਕਿਉਂ? ਹੁਣ ਥੋੜ੍ਹੀ ਅਸੀਂ ਬੋਲਣਾ, ਹੁਣ ਨਹੀਂ ਅਸੀਂ ਬੋਲਣਾ। ਇੰਨਾ ਤਾਂ ਕਹਿ ਹੀ ਸਕਦੇ ਵੀ ਭਾਈ ਸਾਡੀ ਵੀ ਮਰਿਆਦਾ ਆ ਕੋਈ, ਠੀਕ ਆ, ਸਾਡੀ ਵੀ ਮਰਿਆਦਾ ਆ। ਇਹ ਨਹੀਂ ਗਾ ਵੀ ਕੋਈ ਵੀ ਆ ਕੇ, ਲੱਲੀ ਛੱਲੀ ਆ ਕੇ ਉੱਥੇ ਅਜ਼ਾਨ ਦੇਣ ਲੱਗ ਪਵੇ। ਮਾਫ਼ ਕਰਨਾ, ਮੈਂ ਗਲਤ ਨਹੀਂ ਕਹਿੰਦਾ, ਅਜ਼ਾਨ ਦੇਣਾ ਗਲਤ ਨਹੀਂ ਗਾ, ਪਰ ਆਪਦੀ ਜਗ੍ਹਾ ਤੇ ਜਾ ਕੇ। ਅਸੀਂ ਮਸਜਿਦ ਦੇ ਵਿੱਚ ਕੀਰਤਨ ਕਰ ਲਾਂਗੇ? ਦੱਸੋ, ਦਿਓ ਜਵਾਬ। ਕਰਾਂਗੇ ਅਸੀਂ ਕੀਰਤਨ? ਹੁਣ ਨਹੀਂ ਬੋਲਣਾ ਗਾ, ਕਿਸੇ ਨੇ ਨਹੀਂ ਬੋਲਣਾ ਗਾ, ਕਮੈਂਟ ਵੀ ਨਹੀਂ ਕਰਨਾ ਕਿਸੇ ਨੇ, ਕਮੈਂਟ ਵੀ ਨਹੀਂ ਕਰਨਾ। ਡਰਦੇ ਕਿਉਂ ਆ? ਮੋਕ ਕਾਹਤੇ ਮਾਰਦੇ ਆ ਅਸੀਂ? ਅਸੀਂ ਆਪਦਿਆਂ ਨੂੰ ਕੁੱਟਣ ਜਾਣਦੇ ਆ। ਚਲੋ ਅੱਗੇ।
ਤੇ ਨਾ ਹੀ ਕਿਸੇ ਵੈਸੇ ਮੀਡੀਆ ਦੇ ਵਿੱਚ ਦਿਖਾਈ ਗਈ ਜਿਹਦਾ ਵਿਰੋਧ ਕੀਤਾ ਜਾ ਸਕੇ। ਇੱਥੋਂ ਤੱਕ ਕਿ ਮੈਨੂੰ ਬੜੀ ਹੈਰਾਨੀ ਹੈ ਕਿ ਸਾਡੇ ਸਿੱਖ ਚੈਨਲ ਵੀ ਇੰਨੇ ਚੈਨਲ ਨੇ, ਜਿਹੜੇ ਚੈਨਲਾਂ ਨੇ ਇੱਥੇ ਅਗਰ ਭਾਰਤ ਵਿੱਚ ਕੋਈ ਘਟਨਾ ਵਾਪਰ ਜੇ ਤੇ ਉਹਦਾ ਅਸੀਂ ਹਊਆ ਬਣਾ ਕੇ ਸੋਸ਼ਲ ਮੀਡੀਆ ਦੇ ਉੱਤੇ ਵਾਇਰਲ ਕਰਦੇ ਹਾਂ ਤੇ ਉਸ ਦਾ ਦਬਾ ਕੇ ਵਿਰੋਧ ਕਰਦੇ ਹਾਂ।
ਆਹ ਬਣਿਆ ਹੋਇਆ ਨਾ
ਮਗਰ balochistan ਦੇ ਵਿੱਚ, pakistan ਦੇ balochistan ਦੇ ਵਿੱਚ ਜਦੋਂ ਇਹ ਘਟਨਾ ਵਾਪਰਦੀ ਏ ਤੇ ਉਹਦੇ ਖਿਲਾਫ ਕੋਈ ਵੀ ਸਿੱਖ ਜਥੇਬੰਦੀ ਬੋਲ ਕੇ ਰਾਜੀ ਨਹੀਂ, ਨਾ ਕੋਈ ਸਿੱਖ ਮੀਡੀਆ ਦੇ ਬਾਰੇ ਬੋਲ ਕੇ ਰਾਜੀ ਹੈ।
ਆ ਬੀਬੀ ਦਾ ਬਣਿਆ ਹੀ ਆ।
ਮੇਰੇ ਕਿਸੇ ਜਾਣਕਾਰ ਵੀਰ ਵੱਲੋਂ ਮੈਨੂੰ ਇਹ ਵੀਡੀਓ ਭੇਜੀ ਗਈ ਔਰ ਬੜੇ ਗੁੱਸੇ ਨਾਲ, ਬੜੇ ਦਰਦ ਦੇ ਨਾਲ ਇਸ ਵੀਡੀਓ ਨੂੰ ਬਿਆਨ ਕਰਦੇ ਹੋਏ ਉਸਨੇ ਮੈਨੂੰ ਇਹ ਵੀਡੀਓ ਭੇਜੀ। ਹਾਲਾਂਕਿ ਮੈਂ ਤੁਹਾਨੂੰ ਦੱਸ ਦੇਣਾ ਚਾਹੁੰਦਾ ਕਿ ਉਹ ਵੀਰ ਕੋਈ ਸਾਬਤ ਸੂਰਤ ਸਿੱਖ ਨਹੀਂ ਹੈ ਜਿਹਨੂੰ ਦਰਦ ਜ਼ਿਆਦਾ ਸੀ। ਸਿੱਖ ਦਾ ਮਤਲਬ ਇਹੀ ਹੁੰਦਾ ਹੈ ਕਿ ਜਿਹਨੂੰ ਗੁਰੂ ਦੇ ਨਾਲ ਪਿਆਰ ਹੋਵੇ, ਜਿਹੜਾ
ਬਸ ਜੀ ਬਸ ਵੀਰ ਜੀ, ਵੀਰ ਜੀ, ਗੱਲ ਤਾਂ ਉੱਥੇ ਹੀ ਆ ਜਾਂਦੀ ਹੈ ਨਾ। ਹੁਣ ਜੇ ਮੈਂ ਕਹਿ ਤਾ ਹਾਂ ਤੈਨੂੰ ਕੀ ਪਤਾ, ਤੂੰ ਕਿਹੜਾ ਦਾੜ੍ਹੀ ਰੱਖੀ ਆ, ਉਹ ਪਰਨਾ ਬੰਨ੍ਹ ਲੈਣਾ, ਵਾਲ ਵੀ ਕੱਟੇ, ਤੂੰ ਤਾਂ ਡਿਜ਼ਾਈਨ ਬਣਾਉਣਾ। ਕਈ ਮੈਨੂੰ ਕਹਿੰਦੇ ਆ ਬੁੱਢੇ ਬਾਰੇ ਸਟਾਈਲ ਬਣਾਉਂਦਾ ਫਿਰਦਾ। ਯਾਰ ਮੈਂ ਬਣਾਉਂਗਾ ਸਟਾਈਲ ਯਾਰ, ਕਿਸੇ ਦੇ ਢਿੱਡ ਪੀੜ ਹੁੰਦੀ ਆ? ਮੈਂ ਬਣਾਉਂਗਾ ਯਾਰ, ਮੇਰਾ ਪਰਿਵਾਰ ਚਾਹੁੰਦਾ ਵੀ ਮੈਂ ਸਟਾਈਲ ਬਣਾ ਕੇ ਰੱਖਾਂ। ਪਤਾ ਨਹੀਂ ਲੋਕਾਂ ਨੂੰ ਕਾਹਦੇ ਹੁੰਦੇ ਆ। ਸੁਣੋ ਵੀਰ ਦੀ ਗੱਲ ਕੀ ਕਹਿੰਦੇ ਆ ਵੀਰ ਜੀ, ਇਹ ਦਰਦ ਇਹ ਨਹੀਂ ਵੀ ਦਾੜ੍ਹੀ ਰੱਖੀ ਤਾਂ ਫੇਰ ਹੀ ਦਰਦ ਹੁੰਦੇ ਆ, ਦਰਦ ਹੁੰਦੇ ਆ। ਇੱਥੇ ਮੈਂ ਇੱਥੇ ਅਰਬ ਕੰਟਰੀ 'ਚ ਰਹਿੰਦਾ ਆ, ਠੀਕ ਆ। ਕੰਮ ਹੁੰਦਾ ਨਾ, ਕੰਮ ਤੋਂ ਬਿਨਾਂ ਅੰਦਰ ਮਸਜਿਦ 'ਚ ਨਹੀਂ ਜਾਣ ਦਿੰਦੇਗੇ। ਔਰ ਇਹ ਗੱਲ ਮੈਂ ਹੁਣ ਇਹ ਵੀਡੀਓ ਮੇਰੇ ਕੋਲ ਪਿਆ, ਮੈਂ ਹਰੇਕ ਨੂੰ ਦਿਖਾਉਣਾ ਹੁੰਦਾ ਪਿਆ, ਦੇਖੋ, ਠੀਕ ਆ। ਹੋਰ ਮੈਨੂੰ ਕਹਿ ਦਿੰਦੇ ਕਿ ਤੂੰ ਇੱਥੇ ਆ, ਮੈਂ ਇੱਥੇ ਆ ਕੇ ਮੈਂ ਕੀ ਕਰਾਂ? ਤੂੰ ਆਪਾਂ ਤਾਂ ਆਪਣਿਆਂ ਨੂੰ ਕੁੱਟਣ ਲੱਗੇ ਹੋਏ ਆ। ਉਹ ਕੁੜੀ ਆ, ਉਹ ਮੁੰਡਾ, ਭੈਣ ਭਰਾ, ਮਾਰ ਦਿਓ ਉਹਨਾਂ ਨੂੰ, ਗੋਲੀਆਂ ਮਾਰ ਦਿਓ, ਖੜੇ ਕਰਕੇ ਨਾ ਚੌਂਕ 'ਚ ਮਾਰ ਦਿਓ ਉਹਨਾਂ ਨੂੰ। ਉਹਨਾਂ ਨੇ ਉਹ ਵਿਚਾਰੇ ਉਹ ਜਵਾਕ ਕਿਤੇ ਗਲਤੀ ਕਰ ਗਏ ਨਾ, ਹਨਾ, ਉਹ ਸ਼ਰਾਬ ਵਾਲੀ ਉਹ ਜੀ ਸ਼ਰਾਬ, ਉਹ ਕਹਿਣਾ ਕਿ ਪੀਓ ਸ਼ਰਾਬ। ਚਲੋ ਖੈਰ, ਵੀਡੀਓ ਲੰਬੇ ਹੋ ਜਾਂਦੇ ਆ ਬਹੁਤ। ਹਾਂ ਵੀਰ, ਚਲੋ ਅੱਗੇ।
ਗ੍ਰੰਥ ਸਾਹਿਬ ਨੂੰ ਸਮਰਪਿਤ ਹੋਵੇ, ਇੱਕ ਧਰਮ ਨੂੰ ਸਮਰਪਿਤ ਹੋਵੇ, ਚਾਹੇ ਉਹ ਸਿੱਖ ਸਿੱਖੀ ਸਰੂਪ 'ਚ ਹੋਵੇ, ਚਾਹੇ ਉਹ ਸਿੱਖੀ ਸਰੂਪ ਤੋਂ ਬਗੈਰ ਹੋਵੇ, ਜਿਹੜਾ ਆਪਣੇ ਦਿਲੋਂ ਸਤਿਕਾਰ ਕਰਦਾ ਉਸ guru granth sahib ਜੀ ਦਾ, ਉਸ ਗੁਰੂ ਪਾਤਸ਼ਾਹ ਜੀ ਦਾ, ਜਦੋਂ ਉਹ ਸਤਿਕਾਰ ਦੀ ਨਿਰਾਦਰੀ ਹੁੰਦੇ ਵੇਖਦਾ ਤੇ ਉਸ ਦਾ ਹਿਰਦਾ ਵਲੂੰਧਰਿਆ ਜਾਂਦਾ ਹੈ। ਇਸੇ ਤਰ੍ਹਾਂ ਜਿਸ ਵੀਰ ਨੇ ਮੈਨੂੰ ਇਹ ਭੇਜੀ, ਉਹਦਾ ਵੀ ਹਿਰਦਾ ਵਲੂੰਧਰਿਆ ਗਿਆ ਤੇ ਉਸ ਵੀਰ ਨੇ ਮੈਨੂੰ ਇਹ ਵੀਡੀਓ ਭੇਜ ਕੇ ਕਿਹਾ ਕਿ ਭਾਈ ਸਾਹਿਬ, ਤੁਸੀਂ ਹਾਲੇ ਤੱਕ ਇਹ ਵੀਡੀਓ ਨਹੀਂ ਦੇਖੀ ਤੇ ਇਸ ਵੀਡੀਓ ਦੇ ਬਾਰੇ ਤੁਸੀਂ ਬੋਲੇ ਕਿਉਂ ਨਹੀਂ? ਮੈਂ ਹੈਰਾਨ ਸੀ ਕਿ ਇਹ ਵੀਡੀਓ ਵਾਕਈ ਯਾਰ ਹਾਲੇ ਤੱਕ ਸੋਸ਼ਲ ਮੀਡੀਆ ਤੇ ਕਿਉਂ ਨਹੀਂ ਆਈ। ਲੇਕਿਨ ਬੜਾ ਸੋਚਣ ਤੋਂ ਬਾਅਦ ਇਸ ਵੀਡੀਓ ਨੂੰ ਮੈਂ ਆਪਣੇ ਚੈਨਲ ਦੇ ਉੱਤੇ ਅਪਲੋਡ ਕਰਨ ਜਾ ਰਿਹਾ ਔਰ ਸੰਗਤਾਂ ਨੂੰ ਕਹਿਣ ਜਾ ਰਿਹਾ, ਉਹ ਵੀਰਾਂ ਨੂੰ ਸਪੈਸ਼ਲੀ ਕਹਿਣ ਜਾ ਰਿਹਾ ਜਿਹੜੇ ਵੀਰ ਖਾਸ ਕਰਕੇ ਇੱਕ ਤਬਕੇ ਦੇ ਉੱਤੇ ਵੀਡੀਓ ਵੀ ਪਾਉਂਦੇ ਨੇ ਤੇ ਉਹਦੇ ਖਿਲਾਫ ਬੋਲਦੇ ਵੀ ਨੇ।
ਜਿੱਥੇ ਤੇ ਉਹਨਾਂ ਦੀ ਗਲਤੀ ਏ, ਉਹਦੇ ਖਿਲਾਫ ਬੋਲਣਾ ਵੀ ਚਾਹੀਦਾ ਹੈ। ਮਗਰ ਇਹ ਪੱਖਪਾਤ, ਮੇਰੇ ਹੱਥ ਜੋੜ ਕੇ ਬੇਨਤੀ ਹੈ ਸਾਰੇ ਚੈਨਲ ਵਾਲਿਆਂ ਨੂੰ, ਸਾਰੇ ਯੂਟਿਊਬਰਾਂ ਨੂੰ, ਸਾਰੇ ਨਿਊਜ਼ ਚੈਨਲ ਵਾਲਿਆਂ ਨੂੰ ਵੀ ਕਿ ਭਾਈ ਪੱਖਪਾਤ ਨਾ ਕਰਿਆ ਕਰੋ। ਜਿੱਥੇ ਗੁਰੂ ਘਰ ਦੀ ਨਿਰਾਦਰੀ, ਗੁਰੂ ਘਰ ਦੀ ਮਰਿਆਦਾ ਨੂੰ ਅਗਰ ਠੇਸ ਪਹੁੰਚਾਈ ਜਾਂਦੀ ਏ ਤੇ ਉਹਦੇ ਵਿੱਚ ਭਾਵੇਂ ਕਿਸੇ ਵੀ ਧਰਮ ਤੋਂ ਬੰਦਾ ਉੱਥੇ ਆ ਕੇ ਗਲਤ ਕੰਮ ਕਰੇ, ਉਸ ਬੰਦੇ ਦੇ ਖਿਲਾਫ ਵੀਡੀਓ, ਉਸ ਬੰਦੇ ਦੇ ਖਿਲਾਫ ਕੰਪਲੇਂਟ, ਉਸ ਬੰਦੇ ਦੇ ਖਿਲਾਫ ਪ੍ਰਚਾਰ ਜ਼ਰੂਰ ਹੋਣਾ ਚਾਹੀਦਾ ਹੈ ਕਿ ਇਸ ਗੁਰੂ ਘਰ ਦੇ ਵਿੱਚ ਫਲਾਣੇ ਫਲਾਣੇ ਬੰਦਿਆਂ ਨੇ ਆ ਕੇ ਗੁਰੂ ਘਰ ਦੇ ਵਿੱਚ ਨਿਰਾਦਰੀ ਕੀਤੀ। ਬੜੇ ਅਫਸੋਸ ਦੀ ਗੱਲ ਹੈ, ਇੱਕ ਤਰਫ ਤਾਂ ਮੁਸਲਿਮ ਭਾਈਚਾਰੇ ਦੇ ਲੋਕ ਵਾਰ-ਵਾਰ ਕਹਿੰਦੇ ਨੇ ਕਿ ਅਸੀਂ ਭਾਈਚਾਰੇ ਵਿੱਚ ਰਹਿੰਦੇ ਹਾਂ, ਮਗਰ ਜਦੋਂ ਇਸ ਤਰ੍ਹਾਂ ਦੀ ਹਰਕਤ ਕਰਦੇ ਨੇ ਤੇ ਉਦੋਂ ਉਹਨਾਂ ਦਾ ਭਾਈਚਾਰਾ ਕਿੱਥੇ ਰਹਿੰਦਾ? ਤੁਸੀਂ ਸਰੇਆਮ ਵੀਡੀਓ ਵਿੱਚ ਵੇਖਿਆ, ਜਿੱਥੇ ਗੁਰੂ ਘਰ ਦੇ ਵਿੱਚ ਅੰਦਰ ਵੜ ਕੇ ਉਸ ਮੁਸਲਿਮ ਵੀਰ ਨੇ ਜਾ ਕੇ ਉੱਥੇ ਕੀ ਕੀਤਾ ਹੈ? ਅਜ਼ਾਨ ਦਿੱਤੀ ਹੈ। ਜਿੱਥੇ ਗੁਰੂ ਸਾਹਿਬ ਦਾ ਕੀਰਤਨ ਚੱਲਦਾ ਪਿਆ, ਉਸ ਕੀਰਤਨ ਨੂੰ ਰੁਕਵਾ ਕੇ ਉੱਥੇ ਅਜ਼ਾਨ ਦਿੱਤੀ ਗਈ ਤੇ ਉੱਥੇ ਦੀ ਸੰਗਤਾਂ ਨੂੰ ਗੁਰੂ ਘਰ ਨਾਲ ਤੋੜਨ ਦੀ ਕੋਸ਼ਿਸ਼ ਕੀਤੀ ਗਈ। ਬੜੇ ਅਫਸੋਸ ਦੀ ਗੱਲ ਹੈ ਕਿ ਇਹੀ ਕੰਮ ਅਗਰ ਭਾਰਤ ਵਿੱਚ ਰਹਿ ਕੇ ਕਿਸੇ ਹੋਰ ਧਰਮ ਦੇ ਵੀਰ ਨੇ ਕੀਤਾ ਹੁੰਦਾ ਤੇ ਹੁਣ ਤੱਕ ਸੋਸ਼ਲ ਮੀਡੀਆ ਭਰ ਗਈ ਹੁੰਦੀ ਉਹਨਾਂ ਦੇ ਖਿਲਾਫ ਬੋਲ ਬੋਲ ਕੇ। ਇੱਥੇ pakistan ਦੇ balochistan ਦੇ ਵਿੱਚ ਜਦੋਂ ਇਹ ਘਟਨਾ ਵਾਪਰੀ ਏ ਤੇ ਕੋਈ ਵੀ ਵੀਰ, ਕੋਈ ਵੀ ਜਥੇਬੰਦੀ ਇਹਦੇ ਖਿਲਾਫ ਜਾਂ Sgpc ਜਾਂ ਦਿੱਲੀ ਕਮੇਟੀ ਵੱਲੋਂ ਕੋਈ ਇਸ ਦੇ ਬਾਬਤ ਬਿਆਨ ਨਹੀਂ ਆਇਆ। ਮੈਂ ਸੰਗਤ ਨੂੰ ਬੇਨਤੀ ਕਰਾਂਗਾ, ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ ਉਸ balochistan, ਉੱਥੇ pakistan ਤੱਕ ਵੀ ਭੇਜੀ ਜਾਵੇ ਤੇ ਦੱਸਿਆ ਜੇ ਕਿ ਭਾਈ ਹਰ ਬੰਦਾ ਚੁੱਪ ਰਹਿਣ ਵਾਲਾ ਨਹੀਂ ਹੈ। ਕਈ ਬੰਦੇ ਵਿਰਲੇ ਇਸ ਤਰ੍ਹਾਂ ਦੇ ਵੀ ਨੇ ਜਿਹੜੇ ਹਰ ਮੈਟਰ ਦੇ ਉੱਤੇ, ਚਾਹੇ ਉਹ ਕਿਸੇ ਵੀ ਧਰਮ ਦਾ ਬੰਦਾ ਹੋਏ, ਅਗਰ ਉਹ ਗੁਰੂ ਘਰ ਦੇ ਵਿੱਚ ਕਰਕੇ, ਗੁਰੂ ਘਰ ਦੇ ਵਿੱਚ ਵੜ ਕੇ ਗੁਰੂ ਘਰ ਦੀ ਨਿਰਾਦਰੀ ਕਰਨ ਦੀ ਕੋਸ਼ਿਸ਼ ਕਰੇਗਾ, ਉਹਦੇ ਖਿਲਾਫ ਉਹ ਸ਼ਖਸ ਆਵਾਜ਼ ਬੁਲੰਦ ਕਰਦਾ ਰਹੇਗਾ। ਸੰਗਤ ਨੂੰ ਬੇਨਤੀ, ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰਕੇ ਪਹੁੰਚਾਓ ਆਪਣੇ ਪੰਥਕ ਲੀਡਰਾਂ ਤੱਕ, ਪੰਥਕ ਜਥੇਬੰਦੀਆਂ ਤੱਕ, ਤਾਂ ਕਿ ਉਹ ਸੁੱਤੀ ਨੀਂਦ ਤੋਂ ਜਾਗਣ ਤੇ ਇਸ ਤਰ੍ਹਾਂ ਦੇ ਕਾਰਨਾਮੇ ਹੋਣ ਤੋਂ, ਭਾਵੇਂ ਉਹ ਆਪਣੇ ਦੇਸ਼ 'ਚ ਨਹੀਂ ਹੈ, ਭਾਵੇਂ ਬਾਹਰਲੇ ਵਿਦੇਸ਼ਾਂ ਵਿੱਚ ਹੋ ਰਿਹਾ, ਉਹਦੇ ਵਿੱਚ ਵੀ ਇਸ ਤਰ੍ਹਾਂ ਦੀ ਕਾਰਵਾਈਆਂ ਹੋਣ ਤੋਂ ਬਚਾਇਆ ਜਾ ਸਕੇ। ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ ਜੀ। ਹਾਂਜੀ, ਵੀਡੀਓ ਵੇਖ ਲਈ ਤੁਸੀਂ? ਵੀਰ ਜੀ ਹੁਣੀ ਕਿੰਨੀ ਵਾਰ ਕਹਿ ਦਿੱਤਾ, ਮੈਂ ਕਹਿ ਦਿੱਤਾ ਵੀ ਵੀਡੀਓ ਨੂੰ ਸ਼ੇਅਰ ਕਰਨਾ। ਕਈ ਮੈਨੂੰ ਸਵਾਲ ਕਰਦੇ ਅਸੀਂ ਵੀਡੀਓ ਸ਼ੇਅਰ ਕਿਉਂ ਕਰੀਏ, ਹਨਾ? ਨਹੀਂ ਕਰਨੀ ਨਾ ਕਰੋ, ਕੋਈ ਗੱਲ ਨਹੀਂ। ਕਰਨ ਵਾਲੇ ਜਿਹੜੇ ਬੰਦੇ ਹੈਗੇ ਉਹ ਕਰਦੇ ਆ, ਜਿਨ੍ਹਾਂ ਨੂੰ ਦਰਦ ਹੁੰਦਾ ਹੈ ਕੋਈ, ਠੀਕ ਹੈ ਜੀ। ਇਹ ਗੱਲਾਂ ਬਾਤਾਂ ਆ। ਦੇਖੋ, ਮੈਂ ਇੱਕ ਗੱਲ ਕਹੂੰਗਾ, ਕੋਈ ਮੁਸਲਮਾਨ ਭਰਾ ਮੇਰੀ ਵੀਡੀਓ ਵੇਖਦਾ ਤਾਂ ਤੁਸੀਂ ਇੱਕ ਗੱਲ ਮੈਨੂੰ ਦੱਸੋ, ਜੇ ਤੁਸੀਂ ਬਹਿਰੀਨ ਦੇ ਵਿੱਚ ਰਹਿੰਦੇ ਹੋ, ਮੈਂ ਪਾਠ ਕਰ ਸਕਦਾ ਮਸਜਿਦ ਦੇ ਵਿੱਚ ਬਹਿ ਕੇ?
ਮੈਨੂੰ ਇੰਨਾ ਦੱਸ ਦਿਓ। ਦੇਖੋ, ਭਰੱਪਾ ਪ੍ਰੇਮ ਹੋਰ ਅਲੱਗ ਚੀਜ਼ ਹੁੰਦੀ ਆ, ਮਰਿਆਦਾ ਹੁੰਦੀ ਹੈ ਇੱਕ, ਠੀਕ ਆ? ਹਰ ਧਰਮ ਦੀ ਆਪਣੀ ਆਪਣੀ ਮਰਿਆਦਾ ਹੁੰਦੀ ਆ। ਜਾਂ ਤਾਂ ਮੈਨੂੰ ਕੋਈ ਵੀ ਮੈਸੇਜ ਕਰ ਦੇਵੇ ਵੀ ਹਾਂ ਤੂੰ ਉੱਥੇ ਫਲਾਣੇ ਥਾਂ ਆ ਜੀਂ, ਹਨਾ, ਕਿਤੇ ਵੀ ਮਨਾਮੇ ਆ ਜੀਂ, ਰਫਾ ਆ ਜੀਂ, ਜਾਂ ਕਿਤੇ ਵੀ ਜਿਹੜਾ ਬਹਿਰੀਨ ਦੇ ਵਿੱਚ ਦੇਖ ਰਿਹਾ ਵੀ ਉੱਥੇ ਬਹਿ ਕੇ ਤੂੰ ਪਾਠ ਕਰ ਸਕਦਾ ਆ, ਮਾਈਕ ਲੈ ਕੇ। ਨਹੀਂ ਕਰ ਸਕਦਾ ਨਾ, ਨਹੀਂ ਕਰਨ ਦੇਊਗਾ ਮੈਨੂੰ ਕੋਈ, ਨਹੀਂ ਕਰਨ ਦਿੰਦਾ ਹੈਗਾ ਮੈਂ। ਨਾ ਕੋਈ ਈਸਾਈ ਕਰਨ ਦੇਵੇ, ਨਾ ਕੋਈ ਮੁਸਲਮਾਨ ਕਰਨ ਦੇਵੇ ਭਰਾ, ਨਾ ਕੋਈ, ਕੋਈ ਨਹੀਂ ਐਵੇਂ ਆਪਦੇ ਧਰਮ ਦੇ ਇੱਦਾਂ, ਹਰ ਧਰਮ ਦੀ ਕਿਉਂਕਿ ਮਰਿਆਦਾ ਹੁੰਦੀ ਹੈ। ਲੇਕਿਨ ਫਿਰ ਸਾਡੀ ਕਿੱਥੇ ਚਲ ਜਾਂਦੀ ਹੈ? ਕੋਈ ਜਵਾਬ ਹੈਗਾ? ਠੀਕ ਆ। ਸੋ ਇਹ ਗੱਲਾਂ ਬਾਤਾਂ ਆ। ਮੈਂ ਮੁਸਲਮਾਨ ਭਰਾਵਾਂ ਦੇ ਅੱਗੇ ਹੱਥ ਜੋੜ ਕੇ ਬੇਨਤੀ ਹੈ ਵੀ ਇੱਦਾਂ ਦੀਆਂ ਹਰਕਤਾਂ ਨਾ ਕਰਿਆ ਕਰੋ, ਠੀਕ ਆ। ਜੋ ਭਰੱਪਾ ਹੈ, ਭੈਣ ਭਰਾਵਾਂ ਵਾਂਗੂ ਰਹਿੰਦੇ ਆ, ਉਹ ਗੱਲ ਵੱਖਰੀ ਆ, ਉਹ ਗੱਲ ਅਲੱਗ ਚੀਜ਼ ਆ, ਠੀਕ ਆ। ਇੱਥੇ ਮੈਂ ਵੀ ਇੱਜ਼ਤ ਕਰਦਾ, ਮੁਸਲਮਾਨ ਭਰਾਵਾਂ ਨਾਲ ਰਹਿੰਦਾ ਮੈਂ, ਕੋਈ ਐਡੀ ਗੱਲ ਨਹੀਂ ਗੀ, ਇਕੱਠੇ ਖਾਂਦੇ ਪੀਂਦੇ ਆ। ਪਰ ਲੇਕਿਨ ਧਾਰਮਿਕ ਸਥਾਨ ਆ ਜਿਹੜਾ, ਇਹ ਬੜੀ ਪਦਵੀ ਹੁੰਦੀ ਆ, ਬੜੀ ਜਗ੍ਹਾ ਹੁੰਦੀ ਆ। ਹੈ ਬਾਕੀ ਜੇ ਸਮਝਣਾ ਹੋਵੇ ਨਾ ਤਾਂ ਬੰਦਾ ਖੁਦ ਤੇ ਸਮਝ ਜਾਂਦਾ ਆ। ਜੇ ਮੈਂ ਆਪਦੇ ਪਰਿਵਾਰ ਨੂੰ ਕੁਛ ਨਹੀਂ ਕਹਿਣ ਦਿੰਦਾ ਕਿਸੇ ਨੂੰ, ਤੇ ਮੇਰਾ ਵੀ ਹੱਕ ਬਣਦਾ ਆ ਕਿ ਮੈਂ ਕਿਸੇ ਦੇ ਪਰਿਵਾਰ ਨੂੰ ਕੁਛ ਨਾ ਕਹਾਂ। ਸਮਝਣ ਵਾਲੀਆਂ ਗੱਲਾਂ ਹੁੰਦੀਆਂ ਆ। ਅਸੀਂ ਖੁਦ ਤਾਂ ਇਹਨਾਂ ਚੀਜ਼ਾਂ ਨੂੰ ਸਮਝਦੇ ਆ ਵੀ ਸਾਡਾ ਧਰਮ, ਸਾਡਾ ਪਰਿਵਾਰ, ਸਾਡਾ ਇੱਦਾਂ, ਸਾਡਾ ਉੱਦਾਂ, ਲੇਕਿਨ ਗਿੱਧਾਂ ਵਾਂਗੂ ਦੂਜਿਆਂ ਨੂੰ ਅਸੀਂ ਨੋਚਦੇ ਹਾਂ, ਅੱਖਾਂ ਨਾਲ ਨੋਚਦੇ ਹਾਂ, ਕਦੇ ਹੱਥਾਂ ਨਾਲ ਨੋਚਦੇ ਹਾਂ, ਹਿਰਦੇ ਨੋਚਦੇ ਹਾਂ ਲੋਕਾਂ ਦੇ ਗਿੱਧ ਬਣ ਕੇ। ਇੱਦਾਂ ਨਹੀਂ ਹੋਣਾ ਚਾਹੀਦਾ ਗਾ। ਜੇ ਸਾਨੂੰ ਪਤਾ ਵੀ ਸਾਡੀ ਕੋਈ ਬੇਇੱਜ਼ਤੀ ਨਾ ਕਰੇ, ਫਿਰ ਸਾਨੂੰ ਵੀ ਕੋਈ ਹੱਕ ਨਹੀਂ ਗਾ ਕਿ ਅਸੀਂ ਕਿਸੇ ਦੀ ਬੇਇੱਜ਼ਤੀ ਕਰੀਏ। ਤੇ ਜਾਂ ਤਾਂ ਫਿਰ ਬੇਇੱਜ਼ਤੀ ਕਰਾਉਣ ਵਾਲੇ ਆਪਾਂ ਨੂੰ ਬਣਨਾ ਪੈਣਾ ਵੀ ਹਾਂ ਵੀ ਜਿਹੜਾ ਕਰ ਗਿਆ ਬੇਇੱਜ਼ਤੀ ਕਰ ਗਿਆ, ਹਨਾ। ਤੇ ਫਿਰ ਤੁਸੀਂ ਵੀ ਜਿਹਦੀ ਮਰਜ਼ੀ ਕਰੀ ਜਾਓ, ਅਸੀਂ ਕੋਈ ਉਹ ਤੋਂ ਚਪੇੜਾਂ ਖਾ ਲਈਆਂ, ਕਦੇ ਆਪਾਂ ਮਾਰਤੀਆਂ, ਕਦੇ ਉਹ ਤੋਂ ਖਾ ਲਈਆਂ, ਫਿਰ ਇਹ ਕੰਮ ਹੁੰਦੇ ਹੁੰਦੇ ਆ। ਬਸ ਇੰਨੀਆਂ ਕੁ ਬੇਨਤੀਆਂ ਆ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਜਿਉਂਦੇ ਰਹੋ, ਹੱਸਦੇ ਰਹੋ, ਵਸਦੇ ਰਹੋ, ਮੌਜਾਂ ਮਾਣੋ, ਖੁਸ਼ ਰਿਹਾ ਕਰੋ। Okay, bye, thank you.